ਖੇਡਾਂ ਵਤਨ Punjab ਤਿੰਨ ਦੀ ਸ਼ੁਰੂਆਤ ਹੋ ਚੁੱਕੀ ਹੈ, ਕੈਬਨਿਟ ਮੰਤਰੀ harbhajan singh ETO ਸਾਡੇ ਨਾਲ। ਸੋ ਅੱਜ ਖੇਡਾਂ ਵਤਨ Punjab ਤਿੰਨ ਦੀ ਸ਼ੁਰੂਆਤ ਕਰਤੀ, ਕੀ ਕਹਿਣਾ ਚਾਹੁੰਦੇ?
ਦੇਖੋ, ਖੇਡਾਂ ਵਤਨ Punjab ਦੀਆਂ Season three ਜਿਹੜਾ ਹੈ, ਉਹ ਅੱਜ ਉਹਦੀ ਸ਼ੁਰੂਆਤ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ ਸ਼ੁਰੂਆਤ ਇੱਥੇ sangrur ਦੇ ਵਿੱਚ ਕੀਤੀ ਗਈ ਆ। ਇਹ ਤੀਸਰਾ ਸੀਜ਼ਨ ਆ, ਕਿਉਂਕਿ ਜਦੋਂ ਤੋਂ ਸਰਕਾਰ ਆਈ ਆ, ਪਹਿਲੇ ਸਾਲ ਹੀ ਖੇਡਾਂ ਵਤਨ Punjab ਦੀਆਂ ਕਰਵਾਈਆਂ ਗਈਆਂ ਸੀਗੀਆਂ ਤੇ ਇਹ ਤੀਸਰਾ ਸਾਲ ਜਿਹੜਾ ਸ਼ੁਰੂ ਹੋ ਚੁੱਕਾ ਹੈ। ਸੋ ਇਹ ਬਹੁਤ ਅ, ਵਧੀਆ ਇੱਕ ਪਹਿਲ ਕਦਮੀ ਆ ਕਿ ਸਾਡੇ ਜਿਹੜੇ ਬੱਚੇ ਨੇ, ਉਹ ਪਿੰਡ ਪੱਧਰ ਤੋਂ ਲੈ ਕੇ ਫਿਰ ਅ, ਪਿੰਡ ਪੱਧਰ ਤੋਂ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਅ, ਫਿਰ ਸਟੇਟ ਲੈਵਲ ਤੇ ਜਿਹੜੀਆਂ ਖੇਡਾਂ ਹੁੰਦੀਆਂ ਨੇ ਔਰ ਇਹਦੇ ਵਿੱਚ ਅ, ਕਾਫੀ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਬੱਚੇ ਪਾਰਟੀਸਪੇਟ ਕਰਦੇ ਨੇ। ਸੋ ਇਹ ਇੱਕ ਨਰਸਰੀ ਜਿਹੜੀ ਆ, ਉਹ ਪੈਦਾ ਹੋ ਰਹੀ ਆ ਕਿ ਇਹੀ ਅ, ਖਿਡਾਰੀ ਜਿਹੜੇ ਆ, ਜਿਨ੍ਹਾਂ ਨੂੰ ਹੁਣ ਉਤਸ਼ਾਹ ਮਿਲੂਗਾ ਇਹਨਾਂ ਖੇਡਾਂ ਤੋਂ, ਉਹ ਅ, ਵੱਡੇ ਹੋ ਕੇ ਉਹ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਜਿਹੜੇ ਆ, ਇਹਨਾਂ ਵਿੱਚੋਂ ਹੀ ਬਣਨਗੇ।
ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਜਾਣਗੇ। ਓਲੰਪਿਕ ਦੇ ਵਿੱਚ ਐਤਕੀ Punjab ਦੇ ਬਹੁਤ ਖਿਡਾਰੀ ਗਏ, ਲੱਗਦਾ ਕਿ ਅਗਲੇ ਓਲੰਪਿਕ ਹੋਣਗੇ ਉਹਨਾਂ Punjab ਦੇ ਖਿਡਾਰੀ?
ਬਿਲਕੁਲ, Punjab ਦੇ ਖਿਡਾਰੀ ਤੁਸੀਂ ਦੇਖਿਆ ਹੀ ਆ, ਹਾਕੀ ਦੇ ਵਿੱਚ ਕਾਂਸੀ ਦਾ ਤਮਗਾ ਜਿਹੜਾ ਆ, ਉਹ ਅ, ਸਾਡੀ ਹਾਕੀ ਦੀ ਟੀਮ ਲੈ ਕੇ ਆਈ ਆ ਔਰ ਕੈਪਟਨ, ਈਵਨ ਕੈਪਟਨ ਜਿਹੜੇ ਆ, ਉਹ ਵੀ ਸਾਡੇ Punjab ਤੋਂ ਸੀਗੇ। ਮੈਨੂੰ ਇਸ ਗੱਲ ਦੀ ਵੀ ਬੜੀ- ਬੜੀ ਖੁਸ਼ੀ ਆ ਕਿ ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਤੋਂ ਜਿਹੜੇ ਨੇ, ਉਹ ਤਿੰਨ ਪਲੇਅਰ ਜਿਹੜੇ ਨੇ, ਉਹ ਹਾਕੀ ਦੀ ਟੀਮ ਦੇ ਵਿੱਚ ਸੀਗੇ।
ਖੇਡਾਂ ਵਤਨ Punjab ਦੀ ਸ਼ੁਰੂਆਤ ਸੀਐਮ Punjab ਵੱਲੋਂ ਕੀਤੀ ਗਈ ਆ। ਸੋ Punjab ਦੇ ਨੌਜਵਾਨ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਸ਼ਾਮਲ ਹੋਣ, ਇਸ ਨੂੰ ਲੈ ਕੇ Punjab ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ ਤੇ ਖੇਡਾਂ ਵਤਨ Punjab ਦੀਆਂ ਦੀ ਸ਼ੁਰੂਆਤ ਅੱਜ ਸੀਐਮ Punjab bhagwant mann ਵੱਲੋਂ sangrur ਵਿੱਚੋਂ ਕੀਤੀ ਗਈ। ਕੈਮਰਾ ਪਰਸਨ ਸੰਦੀਪ ਦੇ ਨਾਲ ਰਵੀ ਜੱਕੂ।